ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਣ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ உபਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਏ ਦੇਖ ਦੇਖ ਜੀਵੇ ਪ੍ਰਭ ਆਪਣਾ ਆ ਚਾਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਕ ਬਲਿਹਾਰੀ ਬਾਸ਼ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਭੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਇਓ ਸਹਾਈ ਸਗਲੇ ਮਨ ਅਰਥ ਕਿਨੇ ਓਨ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲਗ ਚਲੇ ਮਾਇਆ ਤੋੜਨਾ ਕਰੂੰ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ जय जय कारगुण साईं जिना पूरे बंत बनाई तू पैरो स्वामी मोरा ए पोन पदार्थ तेरा जननानक एकते आया सफल फला बो न पाया सतनाम ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਧਿਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੁਮਾਰਾ ਗੁਰੂ ਪੂਰੇ ਦਿਹੋ ਅਪਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿਣ ਨਾ ਜਾਈ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵਡਿਆਈ ਹਰਿ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਾਨਕ ਬਲਿਹਾਰੀ ਬਾਸ਼ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੀ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨੋਰਥ ਕਿਨੇ ਪੁਣ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦੀਵਾਇਆ ਬਾਛੇ ਲਗ ਚਲੇ ਮਾਇਆ ਟੋਠਨਾ ਕਦੋਂ ਆਵੇ ਮੇਰੇ ਪੂਰੇ ਸਤਿਗੁਰੂ ਭਾਵੇ ਸਿਮਰੇ ਸਿਮਰੇ ਦੇਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈਂ ਜਿਨ ਪੂਰੀ ਬੰਤ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੁੰਨ ਪਦਾਰਥ ਤੇਰਾ ਜਨ ਨਾਨਕ ਏਕ ਧਿਆਇਆ ਸਫਲ ਫਲਾ ਪੁੰਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿੰਭਰੋ ਸਿੰਭਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੁਮਾਰਾ ਗੁਰੂ ਪੂਰੇ ਦਿਹੋ ਅਬ ਤੇਸਾ ਜਪ ਭੌਜਲ ਪਾਰ ਉਤਾਰਾ ਰਹਾ ਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬੱਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲੇਹਾਰੀ ਬਾਸ਼ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੀ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਕੁਣ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦੀਵਾਯਾ ਪਾਛੇ ਲਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੂਰੇ ਸਤਿਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨ ਪੂਰੇ ਬੰਦ ਬਣਾਈ ਪੈਰੋ ਸੁਆਮੀ ਮੂਰਾ ਇਹ ਪੰਨ ਪਦਾਰਥ ਤੇਰਾ ਜਨਾਨਨਕ ਇਕ ਤੇ ਆਇਆ ਸਫਲ ਫਲਾ ਬੋ ਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁੱਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੁਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ Jap ਪਉ ਜਲ ਪਾਰ ਉਤਾਰਾ ਰਾਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲਿਹਾਰੀ ਵਾਸ਼ੋ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਪੁਣ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇ પાਛੇ ਲਗ ਚਲੇ ਮਾਇਆ ਟੋਠਨਾ ਕਰੂੰ ਆਵੇ ਤੁਰ ਪਾਵੇ ਸਿਮਰੇ ਸਿਮਰੇ ਦੇ ਹਾਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੰਨਾ ਪਦਾਰਥ ਤੇਰਾ ਜਨਾਨੰਕ ਇਕਤੇ ਆਇਆ ਸਫਲ ਫਲਾ ਬੋ ਨ ਪਾਇਆ 사ਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬਦੇਸਾ Jap ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੇ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਅਖ ਵਖਾਨੀ ਕੀਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦੇ ਗੁਣ ਆਪ ਪ੍ਰਭ ਸੁਆਮੀ ਬਤ ਮਤ ਕਿਨੀ ਪੂਰੀ ਸਦਾ ਸਦਾ ਧਨਾਨਕ ਬਲਿਹਾਰੀ ਬਾਸ਼ੋ ਸੰਤਾ ਤੂਰੀ ਗੁਰਪੁਰ ਆ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਓਨ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇ પાਛੇ ਲਗ ਚਲੇ ਮਾਇਆ ਟੋਠ ਨਾ ਕਹਉ ਆਵੇ ਮੇਰੇ ਪੂਰੇ ਸਤਿਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਬੋਨ ਪਦਾਰਥ ਤੇਰਾ ਜਨਾਨਨਕ ਇਕਤੇ ਆਇਆ ਸਫਲ ਫਲਾ ਬੋ ਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ Jap ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਅਖ ਵਖਾਨੀ ਕੀ ਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕੀਨੀ ਪੂਰੀ ਸਦਾ ਸਦਾ ਨਾਨਕ ਬਲਿਹਾਰੀ ਬਾਸ਼ੋ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਪੁਣ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇ પાਛੇ ਲੱਗ ਚਲੇ ਮਾਇਆ ਟੋਠਨਾ ਕਦੋਂ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨਾਂ ਪੁਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਇਹ ਬਨ ਪਦਾਰਥ ਤੇਰਾ ਜਨਾਨੰਕ ਇਕ ਤੇ ਆਇਆ ਸਫਲ ਫਲਾ ਬੋ ਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੁਣ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ Jap ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀ ਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਾਨਕ ਬਲਿਹਾਰੀ ਬਾਸ਼ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਕੁਣ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦਿਵਾਇ પાਛੇ ਲਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੂਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦੇਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਤੇਰਾ ਜਨਾਨਨਕ ਇਕ ਤੇ ਆਇਆ ਸਫਲ ਫਲਾ ਬੁਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ Jap ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਝ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲੇਹਾਰੀ ਬਾਸ਼ੋ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਪੁਣ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦਿਵਾਇ પાਛੇ ਲਗ ਚਲੇ ਮਾਇਆ ਟੋਠਨਾ ਕਰਹੁ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨ ਬੋਰੀ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੰਨਾ ਪਦਾਰਥ ਤੇਰਾ ਜਨਾਨੰਕ ਇਕ ਤੇ ਆਇਆ ਸਫਲ ਫਲਾ ਬੋ ਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ உபਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਅਖ ਵਖਾਨੀ ਕੀਮਤ ਕਹਿ ਨਾ ਜਾਏ ਪੇਖ ਪੇਖ ਜੀਵੇ ਪ੍ਰਭ ਆਪਣਾ ਅਚਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲੇਹਾਰੀ ਵਾਸ਼ੋ ਸੰਤਾ ਤੂਰੀ ਗੁਰਪੁਰ ਆ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਉਹਨਾਂ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇ પાਛੇ ਲੱਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੂਰੇ ਸਤਿਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੰਨਾ ਪਦਾਰਥ ਤੇਰਾ ਜਨਾਨਨਕ ਇਕਤੇ ਆਇਆ ਸਫਲ ਫਲਾ ਬੋ ਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਓ